ਪੰਧੇਰ ਸਾਹਿਬ, ਕੁਰਸੀਆਂ ਤੇ ਫੋਟੋਆਂ ਤਾਂ ਲਾਤੀਆਂ, ਬੰਦਾ ਤਾਂ ਕੋਈ ਪਹੁੰਚਿਆ ਨਹੀਂ ਹਾਲੇ, ਕਿ ਸਮਾਂ ਹੈਗਾ, ਹਾਲੇ ਵੇਟ ਹੈਗੀ ਹੈ?
ਆਹ ਦੇਖੋ, ਆਸ ਤੇ ਕਰਦੇ ਵੀ ਜ਼ਰੂਰ ਆਉਣਗੇ। ਹੁਣ ਦੇਖੋ ਆਉਂਦੇ ਨਹੀਂ, ਉਹਨਾਂ ਦੀ ਮਰਜ਼ੀ। ਕਿਸਾਨਾਂ ਜਿਹੜੇ ਜਦੋਂ ਤੁਸੀਂ ਵਿਰੋਧੀ ਧਿਰ 'ਚ ਹੁੰਦੇ ਹੋ, ਉਦੋਂ ਤੁਸੀਂ ਇਹੀ ਗੱਲਾਂ ਕਹਿੰਦੇ ਜੇ ਵੀ ਆਹ ਅਸੀਂ ਜਦੋਂ ਸੱਤਾ 'ਚ ਆਵਾਂਗੇ ਤਾਂ ਅਸੀਂ ਪੂਰੀ ਕਰਾਂਗੇ ਗੱਲ। ਹਾਂ, ਜਦੋਂ ਪੂਰੀ ਨਹੀਂ ਕਰਦੇ, ਫਿਰ ਲੋਕ ਆਪਣੀ ਡੈਮੋਕ੍ਰੈਟਿਕ ਢੰਗ ਨਾਲ ਆਪਣੀ ਜਿਹੜੀ ਗੱਲ ਉਹ ਰੱਖਦੇ ਨੇ ਸਰਕਾਰ ਦੇ ਸਾਹਮਣੇ, ਤਾਂ ਇਹ ਉਹਨਾਂ ਦਾ ਰਾਈਟਸ ਹੈਗਾ।
ਕਿਹੜੇ ਲੀਡਰ ਦੇ ਨਾਲ ਅਸੀਂ ਵੀ ਉਹ ਲੀਡਰ ਜੇਕਰ ਆਉਂਦੇ ਤਾਂ ਉਹਨਾਂ ਨਾਲ ਅਸੀਂ ਦਿਲ ਦੀਆਂ ਗੱਲਾਂ ਸਾਂਝੀਆਂ ਕਰਾਂਗੇ, ਜਿਹੜੀ ਕਿਸਾਨਾਂ ਦੀ ਮੁਸ਼ਕਲਾਂ ਹੈਗੀਆਂ।
ਦੇਖੋ, ਜਦੋਂ ਉਹਨਾਂ ਨਾਲ ਗੱਲ ਕਰਦੇ ਆ ਵੀ ਇਹ ਨੈਸ਼ਨਲ ਲੈਵਲ ਦੀ ਲੀਡਰਸ਼ਿਪ ਕਹਿੰਦੇ ਆ ਵੀ ਸਾਡੇ ਨਾਲ ਬਹਿ ਕੇ ਜਿਹੜਾ ਵਾ ਉਹ ਉਹ ਤੁਹਾਡੇ ਨਾਲ ਗੱਲ ਕਰੂ, ਸਵਾਲਾਂ ਦੇ ਜਵਾਬ, ਤਾਂ ਅਸੀਂ ਉਹਨਾਂ ਨੂੰ ਸੱਦਾ ਦੇ ਦਿੱਤਾ ਤੁਹਾਡੇ ਮਾਧਿਅਮ ਨਾਲ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi. ਤਾਂ ਅੱਜ ਚੰਡੀਗੜ੍ਹ ਕਿਸਾਨ ਭਵਨ 'ਚ ਇੱਕ ਵੱਖਰਾ ਮਾਹੌਲ ਦੇਖਣ ਨੂੰ ਮਿਲਿਆ, ਜਿੱਥੇ ਕਿ ਬੀਜੇਪੀ ਦੇ ਤਮਾਮ ਜਿਹੜੇ ਸੀਨੀਅਰ ਲੀਡਰ ਨੇ, ਨੈਸ਼ਨਲ ਲੀਡਰ, ਉਹਨਾਂ ਦੀਆਂ ਫੋਟੋਆਂ ਜਿਹੜੀਆਂ ਕਿ ਕੁਰਸੀਆਂ ਤੇ ਲਗਾਈਆਂ ਕਿਸਾਨਾਂ ਨੇ, ਤਾਂ ਉਹਨਾਂ ਨੇ ਨਿਯੋਤਾ ਦਿੱਤਾ ਕਿ ਖੁੱਲ੍ਹੀ ਡਿਬੇਟ ਕਰੋ, ਅਸੀਂ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਪਰ ਕੋਈ ਆਇਆ ਬੀਜੇਪੀ ਬੀਜੇਪੀ ਦਾ ਲੀਡਰ ਕਿ ਨਹੀਂ ਆਇਆ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ sarwan singh pandher ਨੇ। ਪੰਧੇਰ ਸਾਹਿਬ, ਕੁਰਸੀਆਂ ਤੇ ਫੋਟੋਆਂ ਤਾਂ ਲਾਤੀਆਂ, ਬੰਦਾ ਤਾਂ ਕੋਈ ਪਹੁੰਚਿਆ ਨਹੀਂ ਹਾਲੇ, ਕਿ ਸਮਾਂ ਹੈਗਾ, ਹਾਲੇ ਵੇਟ ਹੈਗੀ ਹੈ?
ਆਹ ਦੇਖੋ, ਆਸ ਤੇ ਕਰਦੇ ਵੀ ਜ਼ਰੂਰ ਆਉਣਗੇ। ਹੁਣ ਦੇਖੋ ਆਉਂਦੇ ਨਹੀਂ, ਉਹਨਾਂ ਦੀ ਮਰਜ਼ੀ।
ਆਸ ਤੇ ਟਿਕਿਆ ਹੈ ਸੰਸਾਰ, ਜਿਵੇਂ ਅਸੀਂ ਗੱਲ ਕਰੀਏ, ਕੋਈ ਵੀ ਕੰਮ ਕਰਦੇ ਹਾਂ ਆਸ ਤੇ ਟਿਕਿਆ। ਹਾਲੇ ਆਸ ਹੈਗੀ ਹੈ ਕਿ ਸਮਾਂ ਕਿੰਨੇ ਤੋਂ ਕਿੰਨੇ ਦਿੱਤਾ ਹੋਇਆ ਸੀ?
ਹਾਂ, ਦੇਖੋ, ਜਿਹੜੀ ਗੱਲ ਭਾਜਪਾ ਕਰਦੀ ਹੈ ਵੀ ਅਸੀਂ ਹੈਲਦੀ ਡੈਮੋਕ੍ਰੇਸੀ ਦੇ ਵਿਸ਼ਵਾਸ ਰੱਖਦੇ ਹਾਂ, ਉਹ ਕਹਿੰਦੇ ਵੀ ਇਹ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ, ਤਾਂ ਉਸ ਹਿਸਾਬ ਨਾਲ ਤਾਂ ਅਸੀਂ ਆਸ ਹੀ ਕਰਦੇ ਵੀ ਜ਼ਰੂਰ ਆ ਕੇ ਸਾਡੇ ਨਾਲ ਗੱਲਬਾਤ ਕਰਨਗੇ।
ਬੀਜੇਪੀ ਦੇ ਕੁਝ ਲੀਡਰ ਇਹ ਕਹਿੰਦੇ ਨੇ ਕਿ ਹੁਣ ਕਿਸਾਨ ਸਰਕਾਰਾਂ ਚਲਾਣਗੇ, ਜਿਸ ਹਿਸਾਬ ਨਾਲ ਕਿਸਾਨ ਜਦੋਂ ਕੋਈ ਨਿੱਕੀ ਮੋਟੀ ਗੱਲ ਹੁੰਦੀ ਹੈ ਤਾਂ ਸੜਕਾਂ ਤੇ ਦਰੀਆਂ ਵਿਛਾ ਕੇ ਬਹਿ ਜਾਂਦੇ ਨੇ, ਇਹ ਸਿਸਟਮ ਥੋੜ੍ਹਾ ਚੱਲਣਗੇ।
ਐ ਨਹੀਂ ਗੱਲ ਹੈਗੀ। ਦੇਖੋ, ਜਦੋਂ ਕਿਸਾਨਾਂ ਜਿਹੜੇ ਜਦੋਂ ਤੁਸੀਂ ਵਿਰੋਧੀ ਧਿਰ 'ਚ ਹੁੰਦੇ ਹੋ, ਉਦੋਂ ਤੁਸੀਂ ਇਹੀ ਗੱਲਾਂ ਕਹਿੰਦੇ ਜੇ ਵੀ ਆਹ ਅਸੀਂ ਜਦੋਂ ਸੱਤਾ 'ਚ ਆਵਾਂਗੇ ਤਾਂ ਅਸੀਂ ਪੂਰੀ ਕਰਾਂਗੇ ਗੱਲ। ਹਾਂ, ਜਦੋਂ ਪੂਰੀ ਨਹੀਂ ਕਰਦੇ, ਫਿਰ ਲੋਕ ਆਪਣੀ ਡੈਮੋਕ੍ਰੈਟਿਕ ਢੰਗ ਨਾਲ ਆਪਣੀ ਜਿਹੜੀ ਗੱਲ ਉਹ ਰੱਖਦੇ ਨੇ ਸਰਕਾਰ ਦੇ ਸਾਹਮਣੇ, ਤਾਂ ਇਹ ਉਹਨਾਂ ਦਾ ਰਾਈਟਸ ਹੈਗਾ ਵਾ।
ਹਰਿਆਣੇ ਦੇ ਵਿੱਚ ਤੁਸੀਂ ਬੀਜੇਪੀ ਦਾ ਵਿਰੋਧ ਕਰ ਰਹੇ ਹੋ, ਪੰਜਾਬ 'ਚ ਵਿਰੋਧ ਕਰ ਰਹੇ ਹੋ ਲੀਡਰਾਂ ਦਾ, ਤੇ ਬੀਜੇਪੀ ਦਾ ਹਰਿਆਣੇ 'ਚ ਗੱਡੀਆਂ ਦੀ ਤੋੜ ਭੰਨ ਵੀ ਹੋਈ, ਉੱਥੇ ਵੀ ਉਹ ਪੂਰਾ ਤੰਜ ਤੱਕ ਕੱਸ ਰਹੇ ਨੇ ਕਿ ਇਸ ਤਰੀਕੇ ਨਾਲ ਵਿਰੋਧ ਜਿਹੜਾ ਨਹੀਂ ਕਰਨਾ ਚਾਹੀਦਾ।
ਮੈਨੂੰ ਨਹੀਂ ਲੱਗਦਾ ਕਿਤੇ ਹੋਈ ਕੋਈ ਪੁਰਾਣੀ ਵੀਡੀਓ ਹੋਊਗੀ, ਐ ਨਹੀਂ ਕੋਈ ਰੌਲਾ। ਯੂਪੀ 'ਚ ਜ਼ਰੂਰ ਕੱਲ੍ਹ ਵਿਰੋਧ ਹੋਇਆ ਵਾ, ਠੀਕ ਆ, ਰਾਜਸਥਾਨ ਰਾਜਸਥਾਨ 'ਚ ਵੀ, ਤਾਂ ਮੈਨੂੰ ਨਹੀਂ ਲੱਗਦਾ ਕੁਝ ਇਹੀ ਆ।
ਸੋਰੀ, ਮੈਂ ਯੂਪੀ ਸ਼ਹਿਰ ਯੂਪੀ ਦਾ ਸੀ।
ਦੇਖੋ, ਇਹ ਬਦਨਾਮ ਕਰਨ ਨੂੰ ਜੋ ਕਿਸਾਨ ਹਮੇਸ਼ਾ ਜਾਂਦਾ ਵੀ ਸਾਡੇ ਨਾਲ ਗੱਲ ਹੋ ਜੇ, ਆਹ ਬੰਦਾ ਆਇਆ, ਇਹਦੇ ਨਾਲ ਗੱਲ ਕਰ ਲਈਏ, ਸਵਾਲ ਜਵਾਬ ਕਰ ਲਈਏ, ਜਿਹੜਾ ਸਾਡਾ ਪੈਟਰਨ। ਜੇ ਸਵਾਲਾਂ ਦੇ ਜਵਾਬ ਦੇ ਤੇ ਫਿਰ ਵਿਰੋਧ ਵੀ ਨਹੀਂ ਕਰਦੇ, ਕਿਉਂਕਿ ਯੂਪੀ ਦੀ ਫੋਰਸ ਆ ਲਾਗੇ ਨਹੀਂ ਲੱਗਣ ਦਿੰਦੀ ਜੀ। ਫਿਰ ਕਾਲੇ ਝੰਡੇ ਨਾਲ ਫਿਰ ਵੀ ਕਾਲੇ ਝੰਡੇ ਵੀ ਸਾਡਾ ਹੱਕ ਹੈ, ਕੋਈ ਜਾ ਰਿਹਾ ਲੀਡਰ ਅਸੀਂ ਕਾਲੇ ਝੰਡੇ ਦਿਖਾ ਦਈਏ, ਸਾਡਾ ਪੱਖ ਅੱਡ ਚੱਲ ਜੂਗਾ। ਉਹ 'ਚ ਹੁੰਦਾ ਵੀ ਸਾਡਾ ਰੋਸ ਹੈ ਤੁਹਾਡੇ ਨਾਲ।
ਉਹ ਯੂਪੀ ਦੀ ਵੀਡੀਓ ਜਿੱਥੇ ਗੱਡੀਆਂ ਤੋੜ ਭੰਨ ਹੋਈ,
ਆ ਨਹੀਂ, ਮੈਨੂੰ ਗੱਡੀ ਤੋੜ ਬਾਰੇ ਨਹੀਂ ਪਤਾ, ਪਰ ਜੋ ਅਖਬਾਰਾਂ 'ਚ ਕੱਲ੍ਹ ਆਇਆ, ਯੂਪੀ 'ਚ ਵੀ ਕੱਲ੍ਹ ਵਿਰੋਧ ਹੋਇਆ, ਜਿੱਥੇ ਸਭ ਤੋਂ ਵੱਧ ਤਾਕਤਵਰ ਨੇ।
ਉਹ ਉਹ ਵੀ ਤੁਹਾਡੀ ਪਾਰਟੀ ਵੱਲੋਂ ਕਿ ਉਹ ਮਤਲਬ ਸਾਰੀ ਐਸਕੇਐਮ ਵੱਲੋਂ?
ਨਹੀਂ, ਮੈਂ ਮੈਂ ਮੈਨੂੰ ਹਜੇ ਉਹਦੇ ਬਾਰੇ ਕੋਈ ਡਿਟੇਲ ਨਹੀਂ ਹੈ। ਮੈਨੂੰ ਇਹ ਖਬਰ ਪਤਾ ਲੱਗਾ ਕੱਲ੍ਹ ਯੂਪੀ 'ਚ ਵਿਰੋਧ ਹੋਇਆ।
ਪੰਜਾਬ ਵਿੱਚ ਹੁਣ ਤੁਸੀਂ ਵਿਰੋਧ ਕਰ ਰਹੇ ਹੋ ਤੇ ਜਿਹੜਾ ਅੱਜ ਤੁਹਾਡਾ ਮੇਨ ਮਕਸਦ ਕੀ ਸੀ, ਕਿਹੜੇ ਲੀਡਰ ਦੇ ਨਾਲ ਸੀ ਵੀ ਉਹ ਲੀਡਰ ਜੇਕਰ ਆਉਂਦੇ ਤਾਂ ਉਹਨਾਂ ਨਾਲ ਅਸੀਂ ਦਿਲ ਦੀਆਂ ਗੱਲਾਂ ਸਾਂਝੀਆਂ ਕਰਾਂਗੇ ਜਿਹੜੀ ਕਿਸਾਨਾਂ ਦੀ ਮੁਸ਼ਕਲਾਂ ਹੈਗੀਆਂ?
ਦੇਖੋ, ਜਦੋਂ ਉਹਨਾਂ ਨਾਲ ਗੱਲ ਕਰਦੇ ਆ ਵੀ ਇਹ ਨੈਸ਼ਨਲ ਲੈਵਲ ਦੀ ਲੀਡਰਸ਼ਿਪ ਕਹਿੰਦੇ ਆ ਵੀ ਸਾਡੇ ਨਾਲ ਬਹਿ ਕੇ ਜਿਹੜਾ ਵਾ ਉਹ ਉਹ ਤੁਹਾਡੇ ਨਾਲ ਗੱਲ ਕਰੂ, ਸਵਾਲਾਂ ਦੇ ਜਵਾਬ, ਤਾਂ ਅਸੀਂ ਉਹਨਾਂ ਨੂੰ ਸੱਦਾ ਦੇ ਦਿੱਤਾ ਤੁਹਾਡੇ ਮਾਧਿਅਮ ਨਾਲ। ਹੁਣ ਦੇਖਦੇ।
ਮਤਲਬ ਇਹਦੇ 'ਚ ਸੁਨੀਲ ਜਾਖੜ ਪੰਜਾਬ ਤੋਂ ਸੀ?
ਹਾਂ, ਸੁਨੀਲ ਜਾਖੜ ਪੰਜਾਬ ਤੋਂ ਸੀ, ਬਾਕੀ ਰਾਸ਼ਟਰੀ ਲੀਡਰ।
ਪਰ ਜਾਖੜ ਸਾਹਿਬ ਤਾਂ ਹਮੇਸ਼ਾ ਕਹਿੰਦੇ ਨੇ ਕਿ ਮੈਂ ਤਿਆਰ ਹੈਗਾ ਡਿਬੇਟ ਲਈ। ਉਹਨਾਂ ਦੀ ਪਿਛਲੀ ਵਾਰੀ ਵੀ ਕੋਈ ਗੱਲਬਾਤ ਹੋਈ ਸੀ ਮੀਡੀਆ ਨਾਲ, ਕਹਿੰਦੇ ਵੀ ਮੈਂ ਇੱਕ ਟੇਬਲ ਤੇ ਬਹਿ ਕੇ ਗੱਲਬਾਤ ਕਰਾਂਗੇ ਜਦੋਂ ਸਾਡੀਆਂ ਸੀਟਾਂ ਸਾਰੀਆਂ ਵੰਡੀਆਂ ਜਾਣ ਪੰਜਾਬ ਦੀਆਂ।
ਕੋਈ ਨਹੀਂ, ਅਸੀਂ ਕਦੋਂ ਕਿਹਾ? ਅਸੀਂ ਤਾਂ ਉਹਨਾਂ ਦੇ ਸੱਦੇ ਤੇ ਆਏ ਹਾਂ, ਅਸੀਂ ਤਾਂ ਨਹੀਂ ਸੱਦਾ ਦਿੱਤਾ। ਜਾਖੜ ਜੀ ਨੇ ਸੱਦਾ ਦਿੱਤਾ ਸੀ, ਉਹਨਾਂ ਦੇ ਸੱਦੇ ਤੇ ਆਏ।
ਰੇਲਾਂ ਰੋਕ ਕੇ ਰੋਕੀਆਂ ਹੋਈਆਂ ਨੇ, ਤਾਂ ਰੇਲਾਂ ਰੋਕਣ ਦਾ ਜਿਹੜਾ ਹੁਣ ਇੱਕ ਬਜਟ ਦਾ ਵੀ ਨੁਕਸਾਨ ਹੁੰਦਾ, ਇੱਕ ਦੇਸ਼ ਦੀ ਫਾਈਨੈਂਸ਼ੀਅਲ ਇਨਕਮ ਦਾ ਨੁਕਸਾਨ ਹੁੰਦਾ, ਤੇ ਕੀ ਦੇਖਦੇ ਹੋ, ਕੋਈ ਡੈਡਲਾਈਨ ਹੈਗੀ ਕਦੋਂ ਰੇਲਾਂ ਤੁਸੀਂ ਚਾਲੂ ਕਰੋਗੇ?
ਨਹੀਂ, ਅਸੀਂ ਤਾਂ ਰੇਲ ਜਾਮ ਹੀ ਨਹੀਂ ਕਰਨਾ ਚਾਹੁੰਦੇ। ਅਸੀਂ ਤਾਂ ਕਹਿੰਦੇ ਹਾਂ ਰੇਲ ਜਾਮ ਨਾ ਕਰੀਏ, ਤੁਸੀਂ ਸਾਡੇ ਬੰਦੇ ਛੱਡ ਤੋਂ ਰੇਲ ਖੋਲ੍ਹ ਦਿੰਦੇ।
ਕਿੰਨੇ ਬੰਦੇ ਜਿਹੜੇ
ਤਿੰਨ ਕਿਸਾਨ ਗ੍ਰਿਫਤਾਰ।
ਤੇ ਉਹਨਾਂ ਨੇ ਜਿਹੜਾ ਵਰਤ ਰੱਖਿਆ ਸੀ ਉਹ ਤੋੜ ਦਿੱਤਾ?
ਹਾਂ, ਅੱਜ ਮੇਰੇ ਕੋਲ ਰਿਪੋਰਟ ਨਹੀਂ ਹੈਗੀ, ਮੈਂ ਦੇਖਦਾ।
ਜਗਜੀਤ ਸਿੰਘ ਡੱਲੇਵਾਲ ਸ਼ਾਇਦ ਜਗ੍ਹਾ।
ਕੱਲ ਕੱਲ ਗਏ ਸੀ, ਇਹ ਸਭ ਪੀਸੀ ਦੇ ਵਿੱਚ ਸਾਰਾ ਕੁਝ ਤੁਹਾਨੂੰ ਦੱਸ ਦਾਂਗੇ।
ਬਿਲਕੁਲ ਬਿਲਕੁਲ ਤੇ ਬਿਲਕੁਲ। ਸੋ ਸਾਡੇ ਨਾਲ sarwan singh pandher ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਪੀਸੀ ਚ ਸਭ ਕੁਝ ਜਿਹੜਾ ਅਸੀਂ ਕਲੀਅਰ ਕਰਾਂਗੇ। ਸੋ ਜੁੜੋ Daily Post Punjabi ਨਾਲ, ਕੈਮਰਾ ਪਰਸਨ ਸ਼ਹੀਦ ਸੰਦੀਪ ਕੰਬੋਜ ਚੰਡੀਗੜ੍ਹ ਤੋਂ।